ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਪੰਜਾਬ ਦੇ ਕੁਝ ਅਜਿਹੇ ਦੁਰਗਮ ਤੇ ਅਣਖੋਜੇ ਸਥਾਨਾਂ ਵੱਲ, ਜਿੱਥੇ ਨਾ ਹਰ ਕਿਸੇ ਦੀ ਪਹੁੰਚ ਹੁੰਦੀ ਹੈ ਤੇ ਨਾ ਹੀ ਆਮ ਤੌਰ ਤੇ ਲੋਕ ਜਾਂਦੇ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਜੀਤ ਸਿੰਘ। ਆਓ ਤੁਹਾਨੂੰ ਦੱਸਦੇ ਹਾਂ ਸਤਲੁਜ ਦੇ ਕੰਢੇ ਤੇ ਛੁਪਿਆ ਨਹਿਰ ਕੋਟ, ਪਹਿਲੀ ਖੋਜ। ਪੰਜਾਬ ਦੇ ਰੂਪਨਗਰ ਜ਼ਿਲ੍ਹੇ ਵਿੱਚ ਸਤਲੁਜ ਦਰਿਆ ਦੇ ਨੇੜੇ ਲੁਕਿਆ ਹੋਇਆ ਇੱਕ ਅਜਿਹਾ ਪੁਰਾਤੱਤਵ ਸਥਾਨ ਨਹਿਰ ਕੋਟ। ਇਸ ਥਾਂ ਉੱਤੇ ਮਿਲੀਆਂ ਹਨ ਕੁਝ ਹਜ਼ਾਰ ਸਾਲ ਪੁਰਾਣੀਆਂ ਇੱਟਾਂ, ਜੋ ਇੰਦਸ ਘਾਟੀ ਸੱਭਿਅਤਾ ਨਾਲ ਜੋੜੀਆਂ ਜਾਂਦੀਆਂ ਹਨ। ਇਹ ਥਾਂ ਤੱਕ ਪਹੁੰਚਣਾ ਆਸਾਨ ਨਹੀਂ, ਪਹਾੜੀ ਰਾਹਾਂ, ਜੰਗਲਾਤ ਅਤੇ ਸਥਾਨਕ ਗਾਈਡ ਦੀ ਲੋੜ ਪੈਂਦੀ ਹੈ। ਭਗਤਾਂ ਵਾਲਾ ਜੰਗਲ, ਮਾਘੀ ਮਾਨਸਾ ਦੇ ਨੇੜੇ ਇਹ ਜੰਗਲ ਸਿਰਫ ਬਨਸਪਤੀ ਤੇ ਜੀਵ ਜੰਤੂਆਂ ਲਈ ਨਹੀਂ, ਬਲਕਿ ਇਤਿਹਾਸਕ ਰਾਜਾਂ ਦੀਆਂ ਨਿਸ਼ਾਨੀਆਂ ਲਈ ਵੀ ਜਾਣਿਆ ਜਾਂਦਾ ਹੈ। ਇੱਥੇ ਮਿਲੀਆਂ ਹਨ ਪੁਰਾਣੀਆਂ ਢਹਿ ਗਈਆਂ ਮਚੀਆਂ ਕੁਝ ਮਨੁੱਖੀ ਹੱਡੀਆਂ ਤੇ ਪੱਥਰਾਂ ਦੇ ਢੇਰ, ਜੋ ਸੰਭਾਵਿਤ ਤੌਰ ਤੇ 18ਵੀਂ ਸਦੀ ਦੀ ਲੜਾਈ ਨਾਲ ਸੰਬੰਧਿਤ ਹਨ। ਡੇਰਾ ਬਾਬਾ ਨਾਨਕ ਦੇ ਨੇੜੇ ਰੋਹੀ ਦਾ ਟਿੱਲਾ। ਇਹ ਥਾਂ ਇੰਨੀ ਦੂਰ ਦਰਾਰ ਹੈ ਕਿ ਇੱਥੇ ਤੱਕ ਪੈਦਲ ਜਾਂ ਬਾਈਕ ਰਾਹੀਂ ਹੀ ਪਹੁੰਚਿਆ ਜਾ ਸਕਦਾ ਹੈ। ਕਿਹਾ ਜਾਂਦਾ ਹੈ ਕਿ ਇਹ ਥਾਂ ਕਈ ਰਾਜਿਆਂ ਦੀ ਧਰਤੀ ਰਹੀ ਹੈ। ਇੱਥੇ ਮਿਲੇ ਕੁਝ ਪ੍ਰਾਚੀਨ ਬਰਤਨ ਅਤੇ ਹਥਿਆਰ, ਜੋ ਅੱਜ ਵੀ ਖੋਜਕਰਤਿਆਂ ਦੇ ਮਨ ਨੂੰ ਉਲਝਾ ਰਹੇ ਹਨ। ਮਲੋਟ ਦੇ ਢੇਰ, ਲੋਸਟ ਰਾਜਧਾਨੀ ਮਲੋਟ, ਜਿੱਥੇ ਮੌਜੂਦਾ ਇਮਾਰਤਾਂ ਦੇ ਥੱਲੇ ਦੱਬੀਆਂ ਹੋਈਆਂ ਨੇ ਪੁਰਾਣੀਆਂ ਰਾਜਧਾਨੀ ਦੀਆਂ ਨਿਸ਼ਾਨੀਆਂ। ਕਈ ਵਾਰ ਇੱਥੇ ਖੁਦਾਈ ਦੌਰਾਨ ਮਿਲੀਆਂ ਹਨ ਮਿੱਟੀ ਦੇ ਬਰਤਨ, ਸਿੱਕੇ ਅਤੇ ਲਿਪੀ ਵਾਲੇ ਪੱਥਰ। ਇਹ ਸਥਾਨ ਆਮ ਤੌਰ ਤੇ ਬੰਦ ਖੇਤਰਾਂ ਵਿੱਚ ਆਉਂਦਾ ਹੈ ਅਤੇ ਇੱਥੇ ਖੋਜ ਲਈ ਇਜਾਜ਼ਤ ਲੈਣੀ ਪੈਂਦੀ ਹੈ। ਕੈਲਾਸ਼ ਮਾਊਂਟ। ਇਹ ਸਥਾਨ ਪੰਜਾਬ ਅਤੇ ਹਿਮਾਚਲ ਦੀ ਸਰਹੱਦ ਤੇ ਆਉਂਦਾ ਹੈ। ਬਹੁਤ ਘੱਟ ਲੋਕ ਜਾਣਦੇ ਹਨ ਕਿ ਇੱਥੇ ਇੱਕ ਛੋਟਾ ਜਿਹਾ ਕੈਲਾਸ਼ ਨਾਮ ਦਾ ਪਹਾੜੀ ਹਿੱਸਾ ਵੀ ਹੈ, ਜਿੱਥੇ ਬਰਫ਼ ਪਈ ਰਹਿੰਦੀ ਹੈ ਅਤੇ ਲੋਕਲ ਪਿੰਡਾਂ ਦੇ ਲੋਕ ਇੱਥੇ ਤੀਰਥ ਵਜੋਂ ਆਉਂਦੇ ਹਨ। ਇੱਥੇ ਤੱਕ ਰਸਤਾ ਪੱਕਾ ਨਹੀਂ ਹੈ। ਖਾਲਸਾ ਐਡ ਜਾਂ ਹਿਮਾਲਿਅਨ ਖੋਜਕਰਤਾ ਵੱਲੋਂ ਇੱਥੇ ਖੋਜਾਂ ਕੀਤੀਆਂ ਗਈਆਂ ਹਨ। ਇਹ ਸਾਰੇ ਸਥਾਨ ਸਿਰਫ ਇਤਿਹਾਸਕ ਨਹੀਂ, ਸਗੋਂ ਸਾਡੇ ਵਿਰਸੇ ਦਾ ਅਹਿਮ ਹਿੱਸਾ ਹਨ। ਜੇ ਤੁਸੀਂ ਇਹਨਾਂ ਸਥਾਨਾਂ ਦੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਅਸੀਂ ਹੋਰ ਅਜਿਹੀਆਂ ਖੋਜਾਂ ਕਰੀਏ, ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੇਂ ਅਣਜਾਣ ਸਥਾਨਾਂ ਦੀ ਖੋਜ ਲਈ। ਧੰਨਵਾਦ, ਸਤਿ ਸ਼੍ਰੀ ਅਕਾਲ।